ਮੈਂ ਜੀ ਦਲਜੀਤ ਸਿੰਘ ਸਬ ਇੰਸਪੈਕਟਰ ਇਨਚਾਰਜ ਟ੍ਰੈਫਿਕ ਅਮਸਾ ਮੈਨੂੰ ਬੜਾ ਦੁੱਖ ਹੋਇਆ ਕਿ ਸਾਡੇ ਨਿੰਮਾ ਦੇ ਹਾਕਾ ਜੀ ਜਿਹੜੇ ਕਿ ਬੜੇ ਫੇਮਸ ਆ ਔਰ ਇਹਨਾਂ ਦੇ ਗੀਤ ਜਿਹੜੇ ਆ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਬੁੱਲਾਂ ਦੇ ਵਿੱਚੋਂ ਨਿਕਲੇ ਆ ਤੇ ਉਹ ਅੱਜ ਬੜੀ ਉਪ ਉਚਾਈਆਂ ਦੇ ਪਹੁੰਚੇ ਆ ਅੱਜ ਮੈਂ ਉਸ ਕਹਤਾਂ ਮੈਨੂੰ ਬੜਾ ਦੁੱਖ ਸੀਗਾ ਕਿ ਇਸ ਪਰਿਵਾਰ ਨਾਲ ਦੁੱਖ ਵੰਡਾਇਆ ਜਾਵੇ ਪਰ ਇੱਥੇ ਆ ਕੇ ਮੈਨੂੰ ਲੱਗਿਆ ਕਿ ਬੇਟੀ ਇੱਕ ਛੋਟੀ ਜਿਹੀ ਬੇਟੀ ਆ ਇਹਦੀ ਬੇਟੀ ਦੀ ਜਿੰਨੀ ਵੀ ਪੜ੍ਹਾਈ ਹੋਏਗੀ ਉਹ ਮੈਂ ਕਰਵਾਵਾਗਾ ਤੇ ਮੇਰੀ ਕੋਸ਼ਿਸ਼ ਹੈ ਕਿ ਜਸਾਂ ਬੱਚੀ ਨੂੰ ਮੈਂ ਇੱਕ ਹੌਸਲਾ ਦੇ ਕੇ ਚੱਲੇ ਆਵਾਂ ਇਸ ਦਾ ਹੋਰ ਵੀ ਸੱਜਣਾ ਆ ਕੇ ਜੋ ਆਪਣਾ ਬੰਦਾ ਜੋਗਦਾਂ ਦਾ ਇਸ ਪਰਵਾਜ਼ ਦੇ ਨਾਮ ਵਡਾਉਣ ਦੁੱਖ ਸੁੱਖ ਵਿੱਚ ਇਨਾ ਸਾਥ ਦੇਣ ਇਨਾ ਨਾਲ ਇਸ ਵੇਲੇ ਖੜੇ ਹੋਣ ਦੀ ਜਿਹੜੀ ਉਹ ਗੱਲ ਕਰਨ ਜੇ ਆਪਾਂ ਖੜੇ ਹੋਵਾਂਗੇ ਤਾਂ ਇਹਨਾਂ ਦਾ ਦੁੱਖ ਬਣਾਇਆ ਜਾ ਸਕਦਾ ਪੜਾਈ ਨੂੰ ਕਿਸ ਤਰ੍ਹਾਂ ਤੁਸੀਂ ਲੈ ਕੇ ਚੱਲਿਓ ਕਿਸ ਤਰ੍ਹਾਂ ਦੀ ਪੜਾਈ ਹੋਵੇਗੀ ਉਹ ਕਿਸ ਤਰ੍ਹਾਂ ਕਰੋਗੇ ਬੇਟੀ ਜੀ ਵੇਖੋ ਜੀ ਜਿੰਨਾ ਵੀ ਪੜਨਾ ਚਾਹੇਗੀ ਚਾਹੇ ਉਹ ਮਾਸਟਰ ਡਿਗਰੀ ਕਰਨਾ ਚਾਵੇ ਜਿੰਨਾ ਵੀ ਪੜੇਗੀ ਅਸੀਂ ਉਹ ਜਿਹੜੀ ਉਹ ਸੇਵਾ ਉਹ ਗੁਰੂ ਰਾਮਦਾਸ ਦੀ ਕਿਰਪਾ ਨਾਲ ਸੰਗਤ ਦੇ ਸਹਿਯੋਗ ਨਾਲ ਆਪਾਂ ਆਪਣੀ ਝੋਲੀ 'ਚ ਪਾਉਂਦੇ ਆ ਜਿੰਨਾ ਵੀ ਬੱਚਾ ਪੜਨਾ ਲਿਖਣਾ ਚਾਵੇ ਅਸੀਂ ਕੋਸ਼ਿਸ਼ ਕਰਾਂਗੇ ਮੈਂ ਇਹ ਵੀ ਚਾਹਾਂਗਾ ਕਿ ਮੈਂ ਇਹਨਾਂ ਦਾ ਛੋਟੇ ਬੇਟੇ ਦੀ ਵੀ ਪੜਾਈ ਜਿਹੜੀ ਆ ਉਹਨੂੰ ਮੈਂ ਅ ਹਾਲਾ ਮੇਲ ਕਾਫੀ ਹੋਇਆ ਨਾ ਮਲਵਾ ਕੀ ਨਾ ਕਿਤਾਂ ਦੇ ਸੁਭਾਅ ਚ ਨਾ ਇਹਨਾਂ ਦਾ ਸੁਭਾਅ ਬਹੁਤ ਹੀ ਵਧੀਆ ਸੀ ਤੇ ਬੜੇ ਮਲਾਪੜੇ ਸੁਭਾਅ ਦੇ ਸੀਗੇ ਇਹ ਦਵਾਦ ਸਾਹਿਬ ਅਕਸਰ ਜਿਹੜੀ ਹੈ ਜੋੜਿਆਂ ਦੀ ਸੇਵਾ ਕਰਦੇ ਸੀਗੇ ਤੇ ਉੱਥੇ ਮੇਰਾ ਮੇਲ ਮਲਾਪ ਹੋਇਆ ਸੀਗਾ ਤੇ ਉੱਥੇ ਮੇਲ ਮਲਾਪ ਦੇ ਦੌਰਾਨ ਇਹਨਾਂ ਨੂੰ ਮੈਂ ਆਖਿਆ ਸੀ ਭਾਈ ਸਾਹਿਬ ਤੁਸੀਂ ਵੀ ਇੱਕ ਸਾਡੇ ਜਿਹੜੀ ਮੈਂ ਟਰੱਕਨ ਚਾਰਜ ਜਾਂਦੇ ਮੈਨੂੰ ਇੱਕ ਗੀਤ ਲਿਖ ਕੇ ਦਿਓ ਇਹਨਾਂ ਨੇ ਮੈਨੂੰ ਇੱਕ ਟਰੱਕ ਦਾ ਗੀਤ ਲਿਖ ਕੇ ਦਿੱਤਾ ਸੀਗਾ ਜਿਹੜੇ ਵਿੱਚ ਉਹ ਬੋਲ ਬਾਕੀ ਤੇ ਮੈਨੂੰ ਯਾਦ ਨਹੀਂ ਆਗੇ ਲੇਕਨ ਇੱਕ ਲਿਖਿਆ ਸੀਗਾ ਉਹ ਬੋਲ ਜਿਹੜੇ ਕੁਝ ਇਹ ਲਿਖਿਆ ਸੀਗਾ ਫਿਰ ਨਾ ਕਿ ਤੁਹਾਡੇ ਨਾਲ ਧੱਕਾ ਹੋਊਗਾ ਜੇ ਵੀ ਨਾ ਰੂ ਨਾ ਕੀਤੇ ਤੁਸੀਂ ਫੋਲੋ ਤੇ ਚਲਾਨ ਤੁਹਾਡਾ ਪੱਕਾ ਹੋਊਗਾ ਇਹ ਉਹਦੇ ਬੋਲ ਸੀਗੇ ਉਹ ਬੋਲ ਜਿਹੜੇ ਸੀਗੇ ਅਸੀਂ ਕੋਸ਼ਿਸ਼ ਕਰਾਂਗੇ ਉਸ ਗੀਤ ਨੂੰ ਮੈਂ ਅੱਗੇ ਲੈ ਕੇ ਜਾਵਾਂ ਤੇ ਮੈਂ ਆਪਣੇ ਟਰੱਕ ਦੇ ਗੀਤਾਂ ਦੇ ਵਿੱਚ ਉਹਨੂੰ ਮੈਂ ਸ਼ਾਮਲ ਕਰਾਂਗਾ ਲੋਕਾਂ ਨੂੰ ਕੀ ਪੀ ਲਗਾ ਚਾਹ ਫਿਲਮੀ ਇੰਡਸਟਰੀ ਪਾਸੇ ਦੇ ਦਾ ਵੇਖੋ ਜੀ ਚਾਹੇ ਗੀਤਕਾਰ ਦਾ ਚਾਹੇ ਫਿਲਮ ਇੰਡਸਟਰੀ ਦਾ ਜਿੰਨੇ ਵੀ ਲੋਕ ਸੁਣਦੇ ਹੋਣ ਜਾਂ ਵੇਖਦੇ ਹੋਣ ਉਹ ਇਸ ਪਰਵਾਦ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਜਿੰਨੀ ਵੀ ਸਪੋਰਟ ਹੋ ਸਕਦੀ ਹੈ ਜਿੰਨੀ ਵੀ ਤਿਲ ਫੁੱਲ ਪੇਟਾ ਇਸ ਵੇਲੇ ਇਸ ਪਰਵਾਦ ਨੂੰ ਆਪਾਂ ਸਪੋਰਟ ਕਰੀਏ ਤੇ ਇਹਨਾਂ ਨੂੰ ਇੱਕ ਹੌਸਲਾ ਦੇਈਏ ਤੁਸੀਂ ਆ ਕੇ ਖੜ੍ਹਜੋਗੇ ਨਾ ਤੇ ਇਹਨਾਂ ਦਾ ਦੁੱਖ ਵੰਡਿਆ ਜਾਊਗਾ ਮੈਂ ਇਹ ਨਹੀਂ ਕਹਿੰਦਾ ਤੁਸੀਂ ਉਹਨਾਂ ਨੂੰ ਆ ਕੇ ਮਦਦ ਕਰੋ ਤੁਸੀਂ ਆ ਕੇ ਇੱਕ ਹੌਸਲਾ ਦੇ ਰੂਪ ਵਿੱਚ ਖੜ੍ਹੇ ਹੋ ਜੋਗੇ ਨਾ ਤੇ ਇਹਨਾਂ ਦਾ ਦੁੱਖ ਜਰੂਰ ਕਟਿਆ ਕੱਟ ਜਾਏਗਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਨੂੰ ਦੁੱਖ ਲੱਗਾ ਸੀ ਉਹਨਾਂ ਦਾ ਭਰਾ ਹੀ ਉਹਨਾਂ ਦਾ ਮੇਲਬਲਾਪ ਹੀ ਦਰਬਾਰ ਸਾਹਿਬ ਸੇਵਾ ਕਰਦੇ ਉੱਥੇ ਭਾਜੀ ਟ੍ਰੈਵਲ ਕੋ ਵਾਲਿਆਂ ਦੀ ਦਿਲਜੀਤ ਸਿੰਘ ਦੀ ਡਿਊਟੀ ਸੀ ਉਹਨਾਂ ਨੇ ਵੀ ਉਹਨਾਂ ਕੋਲੋਂ ਕੁਝ ਆਪਣੇ ਬਾਰੇ ਲਿਖਾਇਆ ਸੀ ਤੇ ਉਹਨਾਂ ਦਾ ਬਹੁਤ ਸਜੋਗ ਕਰਨਾ ਆਇਆ ਜੀ ਬਹੁਤ ਦੁੱਖ ਲੱਗਾ ਉਹਨਾਂ ਨੂੰ ਤੇ ਘਰ ਪਹੁੰਚੇ ਨੇ ਤੇ ਬੱਚਿਆਂ ਦੀ ਹਲਪ ਕਰਨਾ ਆਇਆ ਜੀ ਤੇ ਬਹੁਤ ਉਹਨਾਂ ਦਾ ਹੀ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਇੰਨਾ ਧਿਆਨ ਕੀਤਾ ਵੀ ਚਲੋ ਬੱਚੇ ਪੜ ਜਾਣਗੇ ਬੱਚੇ ਕੋਈ ਨਾ ਕੋਈ ਕਾਰੋਬਾਰ ਕਰ ਲੈਣਗੇ ਬਹੁਤ ਧੰਨਵਾਦ ਕਰਦੇ ਆ ਜੀ ਉਹਨਾਂ ਦਾ ਜੀ ਬਹੁਤ ਜਿਆਦਾ ਵਜੀ ਆ ਇਹ ਸਾਡ ਕੋਈ ਪੂਰੀ ਨਹੀਂ ਕਰ ਸਕਦਾ ਸਾਡਾ ਸਾਰਾ ਕਾਰੋਬਾਰ ਜੀ ਜਿਆਦਾ ਹੀ ਮੈਂ ਵੀ ਟਰੱਕ ਚਲਾਉਂਦਾ ਹਾਂ ਮੈਂ ਬਾਹਰ ਜਾਂਦਾ ਹਾਂ ਮੇਰੇ ਬੱਚਿਆਂ ਦੇ ਵੀ ਮੈਨੂੰ ਪਤਾ ਨਹੀਂ ਵੀ ਵਿਆਹ ਕਿਹੜੇ ਤਰੀਕੇ ਨਾਲ ਕੀਤੇ ਮੈਨੂੰ ਸਗੋਂ ਮੈਂ ਫੋਨ ਪੁੱਛਣਾ ਉਹਨੇ ਕਹਿਣਾ ਵੀਰ ਤੂੰ ਚਿੰਤਾ ਨਾ ਕਰ ਮੈਂ ਪੁੱਛਣਾ ਯਾਰ ਮੁੰਡੇ ਦਾ ਵਿਆਹ ਬਾਤਸ ਕਰੀਏ ਕਿਹੜੀ ਕਰਨੀ ਆ ਉਹ ਇਹਦਾ ਮੈਂ ਕਰ ਲਈ ਆ ਪਹਿਲ ਪੁੱਛਿਆ ਮੈਂ ਕਿਹੜਾ ਕਰੀਏ ਵੀਰ ਮੈਂ ਕਰ ਲਿਆ ਵਾ ਮੈਨੂੰ ਨਹੀਂ ਕੋਈ ਪਤਾ ਆਂਦਾ ਮੇਰਾ ਪੁਰਾਜਾ ਕੁਝ ਕਰ ਦਿੰਦਾ ਹੁਣ ਮੇਰੇ ਦਿੱਤੇ ਬੜੀ ਛੱਟ ਵਜੀ ਆ ਜੀ ਮੈਂ ਕਹੇ ਜੋਗਾ ਨਹੀਂ ਮੈਨੂੰ ਛੱਡ ਕੇ ਗਿਆ ਬੱਚੇ ਛੋਟੇ ਛੋਟੇ ਛੱਡ ਕੇ ਚਲ ਗਿਆ ਜੀ ਲੱਗਦਾ ਨਹੀਂ ਬੱਚਾ ਜੁਮੇ ਜਪੀ ਭਾਈ ਸਾਹਿਬ ਨੇ ਥੋੜਾ ਜਿਹਾ ਭਾਰ ਕਿਤੇ ਉਹ ਘਟਿਆ ਜਿਹੜਾ ਜੁਮੇ ਇੱਦਾਂ ਘਟੂਗਾ ਜੀ ਘਟੂਗਾ ਜਦੋਂ ਭਾਰ ਜ਼ਿੰਮੇਵਾਰੀ ਚੋਕਰੀ ਬੱਚੇ ਜੰਨਾ ਵੀ ਪੜਨਾ ਚਾਹਣਗੇ ਵਧੀਆ ਪੜਨਗੇ ਭਾਜੀ ਉਹਨਾਂ ਦੀ ਮੱਤ ਕੰਡਾ ਕਰਨਗੇ ਵੀ ਜੀ ਹੋਰ ਵੀ ਵਜਤ ਬਹੁਤ ਕਰਨੇ ਨੇ ਬੇਟੀਆਂ ਦੇ ਵਿਆਹ ਕਰਦੇ ਲੋਕਾਂ ਦੇ ਮਾੜੇ ਘਰਾਂ ਦੇ ਵਿੱਚ ਜਾ ਕੇ ਪੈਸਾ ਤੇ ਲਾ ਦੇ ਕੇ ਹੁੰਦੇ ਆ ਲੋਕਲੇ ਘਰ ਵੀ ਬਣਾਉਂਦੇ ਬਹੁਤ ਜਿਆਦਾ ਇਹਨਾਂ ਦੀ ਭਾਜੀ ਉਹਨਾਂ ਦੀ ਵੀਡੀਓ ਵੇਖੀ ਦੀ ਹੈ ਜੀ ਨੰਮਾ ਜੀ ਅਕਸਰ ਇਹਨਾਂ ਦਾ ਜ਼ਿਕਰ ਕਰਦੇ ਹੁੰਦੇ ਸੀ ਸਰਦਾਰ ਜੀ ਹੁੰਦਾ ਹਾਂ ਜੀ ਕਰਦੇ ਹੁੰਦੇ ਜੀ ਇੱਥੇ ਘਰੇ ਭਾਜੀ ਇਹਨਾਂ ਦਾ ਫੋਨ ਆਇਆ ਵੀ ਸਾਡਾ ਵਾੜਾ ਗਾੜਾ ਪੂਰਾ ਕਰਤਾ ਕਿ ਨਹੀਂ ਤੇ ਫਿਰ ਕਹਿੰਦਾ ਵੀ ਭਾਜੀ ਤੁਹਾਡਾ ਤੇ ਆੜੀ ਟਾਂ ਵੀ ਤੋਂ ਨਾ ਤੇ ਜਿੰਨਾ ਕਿ ਲਿਖਿਆ ਸੀ ਉਥੇ ਸਾਡੇ ਪਰਿਵਾਰ ਦੇ ਵਿੱਚ ਹੀ ਬੈਠ ਕੇ ਉਹਨਾਂ ਨੂੰ ਸੁਣਾ ਕੇ ਦੱਸਣ ਦਾ ਹੈ ਵੀ ਇੰਨਾ ਕਿ ਲੇਤਾ ਅੰਦੀ ਬਹੁਤ ਜਿਗਰ ਕਰਦੇ ਸੀ। ਅ ਫਸਟ ਆਫ ਆਲ ਉਹਨਾਂ ਨੂੰ ਪਾਪਾ ਦੇ ਨਾਲ ਉਹ ਬਹੁਤ ਮਤਲਬ ਪਹਿਲਾਂ ਤੋਂ ਜਾਣਦੇ ਨੇ ਤੇ ਜਦੋਂ ਆਈ ਗੈਸ ਕਿ ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਆਈ ਗੈਸ ਮੈਨੂੰ ਉਦੋਂ ਦੇ ਹੀ ਲਗਾਤਾਰ ਫੋਨ ਵੀ ਕਰਦੇ ਪਏ ਨੇ ਕਿ ਜੇ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਹੈ ਕੋਈ ਵੀ ਚੀਜ਼ ਜੇ ਘਰ 'ਚ ਚਾਹੀਦੀ ਹੈ ਤਾਂ ਉਹਨਾਂ ਨੂੰ ਮੈਂ ਦੱਸਾਂ। ਬਾਕੀ ਆ ਜੋ ਘਰ ਆਏ ਨੇ ਤੇ ਉਹਨਾਂ ਨੇ ਮੇਰੀ ਸਿਸਟਰ ਦਾ ਜੋ ਵੀ ਪੜਾਈ ਦਾ ਖਰਚਾ ਹੈ ਉਹ ਕਹਿ ਰਹੇ ਨੇ ਕਿ ਮੈਂ ਕਰਾਂਗਾ ਉਹਨਾਂ ਨੇ ਭੈਣ ਕਰਦੀ ਪਈ ਹੈ ਜੀ ਗ੍ਰੈਜੂਏਸ਼ਨ ਬੀਏ ਹੈ ਤੇ ਮਨਰੀਤ कौर ਨਾਮ ਹੈ ਭੈਣ ਦਾ ਤੇ ਉਹਦੀ ਪੜਾਈ ਦਾ ਸਾਰਾ ਖਰਚਾ ਉਹ ਕਹਿ ਰਹੇ ਨੇ ਕਿ ਉਹ ਜਿੱਥੋਂ ਤੱਕ ਵੀ ਪੜ੍ਹਨਾ ਚਾਵੇ ਸਾਰਾ ਉਹ ਕਰਨਗੇ ਤੇ ਆਈ ਵਿਲ ਲਾਈਕ ਟੂ ਥੈਂਕ ਹਿਮ ਕਿ ਉਹ ਇਹ ਚੀਜ਼ ਕਹਿ ਰਹੇ ਨੇ ਐਂਡ ਇਹ ਬਹੁਤ ਵੱਡੀ ਗੱਲ ਹੈ ਲੱਗਦਾ ਕਿ ਤੇ ਜਿਹੜਾ ਪੜਾਈ ਦਾ ਖਰਚਾ ਭਾਰਤ ਤੇ ਬਿਲਕੁਲ ਕਰ ਚੁੱਕਿਆ ਹੈ। ਅ ਹਾਂਜੀ ਬਿਲਕੁਲ ਅ ਕਿਉਂਕਿ ਜਿਵੇਂ ਵੀ ਅੱਗੇ-ਅੱਗੇ ਪੜ੍ਹਾਈ ਵਧਦੀ ਜਾਏਗੀ ਉੱਚੀ ਰੀ ਪੜ੍ਹਾਈ ਦੇ ਨਾਲ ਖਰਚਾ ਵੀ ਆਈ ਗੈਸ ਕਿ ਉਹ ਵਧਦਾ ਹੀ ਜਾਣਾ ਹੈ। ਸੋ ਦੈਟ ਇਜ਼ ਵਾਈ ਜੀਓਏ ਜ਼ਿੰਮੇਵਾਰੀ ਲੈ ਰਹੇ ਨੇ ਤੇ ਮੈਂ ਬਿਲਕੁਲ ਧੰਨਵਾਦ ਕਰਨਾ ਚਾਹਾਂਗਾ ਉਹਨਾਂ ਨੂੰ।